ਪਹਿਲੀ ਗੱਲ ਤਾਂ ਪਾਰਲੀਮੈਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਗੱਲਬਾਤ ਦਾ ਹੋਣਾ, ਇਹਨੂੰ ਆਪਾਂ ਸੁਰੱਖਿਆ ਦੇ ਵਿੱਚ ਮਤਲਬ ਜਿਹੜੀ ਘਾਟ ਤਾਂ ਕਹਾਂਗੇ ਬਾਹਰ। ਜੇ ਇਹ ਪਾਰਲੀਮੈਂਟ ਜਿਵੇਂ ਅੱਜ ਭਾਜਪਾ ਦੀ ਸਰਕਾਰ ਆ, ਜੇ ਕਿਸੇ ਹੋਰ ਦੂਜੀ ਪਾਰਟੀ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਭਾਜਪਾ ਦੇ ਇਲਜ਼ਾਮ ਸੀ ਜਿਹੜੇ ਉਹ ਕਿਸੇ ਬਹੁਤ ਵੱਡੇ ਪੱਧਰ ਦੇ ਇਲਜ਼ਾਮ ਹੋਣੇ ਸੀ। ਹਿੰਦੁਸਤਾਨ ਦੇ ਨੌਜਵਾਨਾਂ ਲਈ ਇਹ ਬੜੀ ਵੱਡੀ ਵੰਗਾਰ ਹੈ ਵੀ ਜਿਨ੍ਹਾਂ ਗੱਲਾਂ ਲਈ ਇਹ ਗੱਲ ਆਵਾਜ਼ ਚੁੱਕੀ ਹੈ ਉਹਨਾਂ ਨੇ, ਤੇ ਮੈਂ ਸਮਝਦਾ ਵੀ ਉਹ ਲੋੜ ਸੀ ਸਮੇਂ ਦੀ, ਤੇ ਇਹ ਇਹ ਆਵਾਜ਼ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ।
DeshClick TV ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਕੁਲਵੰਤ ਕੋਟਲੀ। ਬੀਤੇ ਕੱਲ ਪਾਰਲੀਮੈਂਟ ਦੇ ਵਿੱਚ ਚੱਲਦੇ ਸੈਸ਼ਨ ਦੌਰਾਨ ਕੁਝ ਦੋ ਨੌਜਵਾਨ ਜ਼ੀਰੋ ਆਵਰਸ ਦੇ ਸਮੇਂ ਵਿੱਚ ਕੁੱਦੇ ਆਏ ਤੇ ਉਸ ਦੇ ਬਾਹਰ ਵੀ ਕੁਝ ਨੌਜਵਾਨਾਂ ਨੇ ਨਾਅਰੇਬਾਜ਼ੀ ਕੀਤੀ। ਜਿੱਥੇ ਇਹ ਸੁਰੱਖਿਆ ਦੇ ਚੂਕ ਦਾ ਵੱਡਾ ਮਾਮਲਾ, ਉੱਥੇ ਇੱਕ ਇਹ ਮੁੱਦਾ ਵੀ ਹੈ ਬੇਰੁਜ਼ਗਾਰੀ ਦਾ ਮੁੱਦਾ ਜਿਹੜਾ ਉਹਨਾਂ ਨੇ ਉਭਾਰਿਆ, ਉਹ ਵੀ ਇੱਕ ਵੱਡਾ ਮੁੱਦਾ ਗਾ। ਪਰ ਕੱਲ੍ਹ ਦਾ ਦੇਖਿਆ ਜਾ ਰਿਹਾ ਕਿ ਇਸ ਹਮਲੇ ਨੂੰ ਸੁਰੱਖਿਆ ਚੂਕ ਦੇ ਵਿੱਚ ਵੱਡੇ ਹਮਲੇ ਨੂੰ ਇੱਕ ਹਮਲੇ ਦੇ ਤੌਰ 'ਤੇ ਦੇਖਿਆ ਜਾ ਰਿਹਾ ਪਾਰਲੀਮੈਂਟ ਦੇ ਉੱਤੇ। ਅਤੇ ਦੂਸਰਾ ਇੱਕ ਪੱਖ ਇਹ ਵੀ ਹੈ ਕਿ ਬੇਰੁਜ਼ਗਾਰੀ, ਜਿਸ ਤਰ੍ਹਾਂ ਉਹਨਾਂ ਨੇ ਇੱਕ ਬੇਰੁਜ਼ਗਾਰੀ ਦਾ ਨੌਜਵਾਨਾਂ ਨੇ ਨਾਅਰੇਬਾਜ਼ੀ ਕੀਤੀ ਕਿ ਅਸੀਂ ਬੇਰੁਜ਼ਗਾਰ ਹਾਂ, ਸਾਨੂੰ ਰੁਜ਼ਗਾਰ ਚਾਹੀਦਾ। ਤਾਂ ਇਸ ਚ ਮੁੱਦੇ ਦੇ ਉੱਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਨੇ DeshClick TV ਦੇ ਐਡੀਟਰ ਸੁਖਦੇਵ ਸਿੰਘ ਪਟਵਾਰੀ ਜੀ। ਪਟਵਾਰੀ ਸਾਹਿਬ, ਤੁਹਾਡਾ ਸਵਾਗਤ ਹੈ।
ਸਤਿ ਸ੍ਰੀ ਅਕਾਲ ਜੀ।
ਪਟਵਾਰੀ ਸਾਹਿਬ, ਕੱਲ੍ਹ ਸੁਰੱਖਿਆ ਦੇ ਵਿੱਚ ਵੱਡੀ ਚੂਕ ਹੋਈ ਆ, ਪਾਰਲੀਮੈਂਟ ਦੇ ਵਿੱਚ ਹਮਲਾ, ਦੋ ਹਜ਼ਾਰ ਇੱਕ ਦੇ ਵਿੱਚ ਹਮਲਾ ਹੋਇਆ ਸੀ ਤੇਰਾਂ ਦਸੰਬਰ ਨੂੰ, ਅਤੇ ਕੱਲ੍ਹ ਵੀ ਇੱਕ ਅਜਿਹੀ ਸੁਰੱਖਿਆ ਚੂਕ ਹੋਈ ਹੈ ਵੱਡੀ, ਜਿਹਦੇ ਵਿੱਚ ਸੁਰੱਖਿਆ ਦੇ ਵਿੱਚ ਵੱਡਾ ਮੰਨਿਆ ਜਾ ਰਿਹਾ ਚੂਕ ਹੈਗੀ। ਇਸ ਹਮਲੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਕੱਲ੍ਹ ਪਹਿਲਾਂ ਤਾਂ ਇਹ ਹੈ ਕਿ ਕੱਲ੍ਹ ਨੂੰ ਹਮਲਾ ਦੇਖਿਆ ਜਾ ਸਕਦਾ ਜਾਂ ਇੱਕ ਰੋਸ ਦੇ ਵਜੋਂ ਦੇਖਿਆ ਜਾ ਸਕਦਾ?
ਦੇਖੋ, ਹਮਲੇ ਵਾਲੀ ਗੱਲ ਤਾਂ ਇਹ ਹੈ ਹੀ ਨਹੀਂ। ਇਹ ਤਾਂ ਮਤਲਬ ਆਪਣੇ ਪਾਰਲੀਮੈਂਟ ਦੇ ਸਪੀਕਰ ਨੇ ਵੀ ਇਹ ਗੱਲ ਨੂੰ ਸਾਫ਼ ਕਰਤਾ ਵੀ ਜਿਹੜੀ ਗੈਸ ਸੀ ਨੌਜਵਾਨਾਂ ਕੋਲੇ ਉਹ ਕੋਈ ਹਾਰਮਫੁਲ ਗੈਸ ਨਹੀਂ ਸੀ, ਉਹਨੂੰ ਚੈੱਕ ਕਰ ਲਿਆ ਗਿਆ, ਉਹ ਹਾਰਮਫੁਲ ਗੈਸ ਨਹੀਂ ਸੀ ਕਿਸੇ ਨੂੰ ਨੁਕਸਾਨ ਪਹੁੰਚਾਉਣ ਵਾਲੀ, ਉਹ ਸਿਰਫ ਦਹਿਸ਼ਤ ਪਾਉਣ ਵਾਸਤੇ ਜਾਂ ਮਾੜਾ ਮੋਟਾ ਇੱਕ ਦਬਕਾ ਦਬਕਾ ਦੇਣ ਵਾਸਤੇ ਸੀ ਵੀ ਮਤਲਬ ਇਹ ਲੱਗੇ ਵੀ ਇੱਕੋ ਦਮ ਵੀ ਸਾਨੂੰ ਆ ਕੇ ਫੜ ਨਾ ਲੈਣ, ਵੀ ਲੱਗੇ ਇਹਨਾਂ ਕੋਲ ਕੁਛ ਹੈ। ਤੇ ਦੂਜੀ ਗੱਲ ਜਿਹੜੀ ਤੁਸੀਂ ਕਰੀ ਹੈ ਵੀ ਇਹ ਇਹ ਦਹਿਸ਼ਤੀ ਹਮਲਾ ਜਾਂ ਮਤਲਬ ਇਹ ਇੱਕ ਆਵਾਜ਼ ਲੋਕਾਂ ਨੂੰ ਸੁਣਾਉਣ ਦਾ ਇੱਕ ਢੰਗ ਚੁਣਿਆ ਗਿਆ ਉਹਨਾਂ ਨੌਜਵਾਨਾਂ ਵੱਲੋਂ। ਮੈਂ ਸਮਝਦਾ ਵੀ ਕਈ ਅਖਬਾਰਾਂ ਨੇ ਇਹਨੂੰ ਦਹਿਸ਼ਤੀ ਹਮਲਾ ਕੋਈ ਹੋਰ ਕਿਹਾ, ਇਹਨੂੰ ਇਹਨੂੰ ਇਸ ਕਰਕੇ ਜ਼ਿਆਦਾ ਦਹਿਸ਼ਤੀ ਹਮਲੇ ਦਾ ਨਾਂ ਦਿੱਤਾ ਜਾ ਰਿਹਾ ਕਿਉਂਕਿ ਜਿਹੜਾ ਦਿਨ ਇਹਨਾਂ ਨੌਜਵਾਨਾਂ ਨੇ ਪਾਰਲੀਮੈਂਟ ਦੇ ਵਿੱਚ ਆਪਣੀ ਗੱਲ ਕਰਨ ਲਈ ਚੁਣਿਆ, ਉਹ ਉਹ ਜਿਹੜਾ ਦਿਨ ਚੁਣਿਆ, ਉਹ ਇੱਕ ਉਹ ਉਹ ਦਿਨ ਹੈ ਅੱਜ ਤੋਂ ਬਾਈ ਸਾਲ ਪਹਿਲਾਂ ਜਦੋਂ ਪਾਰਲੀਮੈਂਟ ਦੇ ਵਿੱਚ ਹਮਲਾ ਹੋਇਆ ਸੀ, ਗੋਲੀਆਂ ਚੱਲੀਆਂ ਸੀ, ਕੁਛ ਪੁਲਿਸ ਵਾਲੇ ਵੀ ਮਤਲਬ ਉੱਥੇ ਸ਼ਹੀਦ ਹੋਏ ਅਤੇ ਕੁਛ ਜਿਹੜੇ ਹਮਲਾਵਰ ਸੀ ਉਹ ਵੀ ਉੱਥੇ ਮਾਰੇ ਗਏ ਸੀ। ਉਹ ਉਹਦੇ ਕਰਕੇ ਇਹਨੂੰ ਹਮਲੇ ਦਾ ਜ਼ਿਆਦਾ ਉਹ ਤਾਂ, ਪਰ ਜਦੋਂ ਇਹਨੂੰ ਸਾਰੇ ਕਾਸੇ ਦੀ ਦੀ ਫਰੋਲਾ ਫਰਾਲੀ ਹੁਣ ਤੱਕ ਦੀ ਜਿਹੜੀ ਹੋਈ ਹੈ, ਉਹਦੇ ਤੋਂ ਇਹ ਲੱਗਦਾ ਵੀ ਇਹ ਕੋਈ ਮਤਲਬ ਹਮਲੇ ਵਾਲੀ ਕੋਈ ਗੱਲ ਨਹੀਂ ਸੀ ਇਹ 'ਚ। ਇਹ ਸਿਰਫ ਆਪਣੀ ਆਵਾਜ਼ ਬੁਲੰਦ ਕਰਨ ਦਾ ਉਹਨਾਂ ਦਾ ਇੱਕ ਮੈਥਡ ਸੀ। ਇਹ ਦਿਨ ਨੂੰ ਕਿਉਂ ਚੁਣਿਆ? ਸ਼ਾਇਦ ਉਹ ਇਸ ਗੱਲ ਨਾਲ ਉਹ ਇਹ ਇਹ ਜਾਂ ਇਹ ਇਹ ਕਹਿਣਾ ਚਾਹੁੰਦੇ ਹੋਣ ਵੀ ਸ਼ਾਇਦ ਇਸ ਦਿਨ ਕਰਕੇ ਸਾਡੀ ਜਿਹੜੀ ਮਤਲਬ ਪਾਪੂਲਰਿਟੀ ਹੈ ਜਾਂ ਜਿਹੜਾ ਪ੍ਰਚਾਰ ਹੈ ਉਹ ਜ਼ਿਆਦਾ ਫੈਲਾਅ ਹੋ ਜਾਊਗਾ ਸਾਡੇ ਪ੍ਰਚਾਰ ਦਾ, ਅਤੇ ਮੈਨੂੰ ਲੱਗਦਾ ਵੀ ਸ਼ਾਇਦ ਉਹ ਉਹਨਾਂ ਦੀ ਜਿਹੜੀ ਟੋਟਲ ਕਾਰਵਾਈ ਹੈ ਉਹਦੇ 'ਚ ਇਹੀ ਗੱਲ ਜ਼ਿਆਦਾ ਲੱਗੀ।
ਇੱਕ ਚੀਜ਼ ਇਹਦੇ ਵਿੱਚ ਹੋਰ ਵੀ ਦੇਖਣ ਵਾਲੀ ਆ ਕਿ ਜਿਵੇਂ ਕੱਲ੍ਹ ਉੱਥੋਂ ਤੱਕ ਪਹੁੰਚਣ ਦੇ ਲਈ ਕਈ ਬੜੇ ਤਰੀਕੇ ਪਹੁੰ ਤਰੀਕੇ ਨਾਲ ਪਹੁੰਚਣਾ ਪੈਂਦਾ, ਪਾਸ ਬਣਵਾਓ, ਉਹਦੀਆਂ ਫਾਰਮੈਲਟੀਆਂ ਅਨੇਕਾਂ ਨੇ ਉੱਥੋਂ ਤੱਕ ਪਹੁੰਚਣ ਦੇ ਲਈ। ਇਹ ਕੱਲ੍ਹ ਉੱਥੋਂ ਤੱਕ ਨੌਜਵਾਨ ਪਹੁੰਚਣ ਲਈ ਸਫਲ ਹੋ ਗਏ ਔਰ ਜਿਹੜਾ ਆਪਣਾ ਗੁੱਸਾ ਗਾ ਉਹ ਪ੍ਰਗਟ ਕਰਦੇ ਨੇ। ਪਹਿਲਾਂ ਇਹ ਹੈ ਕਿ ਜਿਹੜਾ ਪਾਸ ਉਹ ਕਿਹਾ ਜਾ ਰਿਹਾ ਵੀ ਕਿ ਬੀਜੇਪੀ ਸੰਸਦ ਦੇ ਨਾਂ ਦੇ ਉੱਤੇ ਬਣਵਾਇਆ ਗਿਆ, ਉਸ ਦੇ ਉੱਤੇ ਪਹੁੰਚੇਗੇ। ਜੇਕਰ ਹੋਰ ਕਿਸੇ ਸੰਸਦ ਦੇ ਹੁੰਦਾ ਤਾਂ ਇਸ ਨੂੰ ਕੀ ਰੂਪ ਦਿੰਦੇ ਹੈ ਸਰਕਾਰ ਜਾਂ ਜਿਹੜੀਆਂ ਰਾਜਨੀਤਿਕ ਸੱਤਾਧਾਰੀ ਪਾਰਟੀਆਂ ਨੇ?
ਦੇਖੋ, ਪਹਿਲੀ ਗੱਲ ਤਾਂ ਪਾਰਲੀਮੈਂਟ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਗੱਲਬਾਤ ਦਾ ਹੋਣਾ, ਇਹਨੂੰ ਆਪਾਂ ਸੁਰੱਖਿਆ ਦੇ ਵਿੱਚ ਮਤਲਬ ਜਿਹੜੀ ਘਾਟ ਤਾਂ ਕਹਾਂਗੇ ਬਾਹਰ, ਕਿਉਂਕਿ ਜੇ ਉਹ ਇੱਕ ਗੈਸ ਲਿਜਾ ਸਕਦੇ ਨੇ ਤਾਂ ਉਹ ਕੋਈ ਹੋਰ ਛੋਟਾ ਮੋਟਾ ਕੋਈ ਹੋਰ ਹਾਰਮਫੁਲ ਚੀਜ਼ ਵੀ ਲਿਜਾ ਸਕਦੇ ਸੀ ਜਿਹਦੇ ਨਾਲ ਇਸ ਘਟਨਾ ਨੂੰ ਹੋਰ ਅੰਜਾਮ ਦਿੱਤਾ ਜਾ ਸਕਦਾ ਸੀ। ਪਰ ਉਹਨਾਂ ਦੀ ਇਹ ਗੱਲ ਸਾਫ਼ ਹੋ ਗਈ ਵੀ ਉਹਨਾਂ ਦੀ ਨੌਜਵਾਨਾਂ ਦੀ ਇਹ ਕੋਈ ਮਨਸ਼ਾ ਨਹੀਂ ਸੀ ਵੀ ਆਪਾਂ ਇਹ ਇਹ ਗੱਲ ਕਰਨੀ ਹੈ। ਜਿਹੜੀ ਦੂਜੀ ਗੱਲ ਹੈ, ਮਤਲਬ ਮੈਂ ਇਹ ਕਹੂੰਗਾ ਵੀ ਜੇ ਕਿਤੇ ਦੋ ਗੱਲਾਂ ਹੋਰ ਤਰ੍ਹਾਂ ਹੁੰਦੀਆਂ, ਜੇ ਇਹ ਪਾਰਲੀਮੈਂਟ ਜਿਵੇਂ ਅੱਜ ਭਾਜਪਾ ਦੀ ਸਰਕਾਰ ਹੈ, ਜੇ ਕਿਸੇ ਹੋਰ ਦੂਜੀ ਪਾਰਟੀ ਕਾਂਗਰਸ ਦੀ ਸਰਕਾਰ ਹੁੰਦੀ ਤਾਂ ਭਾਜਪਾ ਦੇ ਇਲਜ਼ਾਮ ਸੀ ਜਿਹੜੇ ਉਹ ਕਿਸੇ ਬਹੁਤ ਵੱਡੇ ਪੱਧਰ ਦੇ ਇਲਜ਼ਾਮ ਹੋਣੇ ਸੀ। ਨੰਬਰ ਦੋ, ਜੇ ਜੇ ਆਪਾਂ ਇਹਨੂੰ ਇੱਕ ਹੋਰ ਤਰ੍ਹਾਂ ਲਈਏ ਵੀ ਜੇਕਰ ਇਹ ਘੁਸਪੈਠ ਕਰਨ ਵਾਲੇ ਨੌਜਵਾਨ ਇੱਕ ਮਤਲਬ ਘੱਟ ਗਿਣਤੀ ਕਿਸੇ ਫਿਰਕੇ ਨਾਲ ਹੁੰਦੇ, ਭਾਵੇਂ ਉਹ ਮੁਸਲਮਾਨ ਹੁੰਦੇ, ਭਾਵੇਂ ਉਹ ਸਿੱਖ ਹੁੰਦੇ, ਭਾਵੇਂ ਉਹ ਈਸਾਈ ਹੁੰਦੇ ਜਾਂ ਕਿਸੇ ਵੀ ਹੋਰ ਤਰ੍ਹਾਂ ਦੇ ਕੋਈ ਫਿਰਕੇ ਨਾਲ ਸੰਬੰਧਿਤ ਹੁੰਦੇ, ਤਾਂ ਮੇਰਾ ਖਿਆਲ ਹੈ ਵੀ ਇਹਦਾ ਇਹਦਾ ਇਹਦੇ 'ਤੇ ਵੱਡੀ ਬੰਬਾਰਟਮੈਂਟ ਹੋਣੀ ਸੀ ਭਾਜਪਾ ਵੱਲੋਂ ਵੀ ਇਹ ਤਾਂ ਜੀ I S I, Pakistan, ਪਤਾ ਨਹੀਂ ਇਹਦੇ 'ਚ ਕਿਹੜੀ ਕਿਹੜੀ ਏਜੰਸੀ ਦੀ ਇਨਵੋਲਵਮੈਂਟ ਹੋਣੀ ਆ। ਮੈਂ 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 ਇਹ ਨਹੀਂ ਅਜੇ ਵੀ ਰੱਦ ਕਰਦੇ ਵੀ ਹੋ ਸਕਦਾ ਇਹਨਾਂ 'ਚ ਵੀ ਕੋਈ ਇਸ ਤਰ੍ਹਾਂ ਦੀ ਗੱਲ ਹੋਵੇ, ਪਰ ਜਿਸ ਤਰ੍ਹਾਂ ਉਹਨਾਂ ਦੀ ਗੱਲ ਸਾਹਮਣੇ ਆਈ ਆ, ਉਹ ਗੱਲ ਸਾਹਮਣੇ ਇਹੀ ਆਈ ਹੈ ਵੀ ਇਹ ਨੌਜਵਾਨ ਨੇ ਜਿਹੜੇ ਜਿਹੜੇ ਉਹ ਆਪ ਕਹਿ ਰਹੇ ਨੇ ਵੀ ਸਾਡਾ ਕਿਸੇ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ, ਅਸੀਂ ਕਿਸੇ ਨਾਲ ਕਿਸੇ ਨਾਲ ਕੋਈ ਸਾਜ਼ਿਸ਼ ਬਣਾ ਕੇ ਨਹੀਂ ਇੱਥੇ ਆਏ। ਉਹ ਉਹਨਾਂ ਦਾ ਜੋ ਪਿਛਲਾ ਹੁਣ ਤੱਕ ਦੀ ਜਾਣਕਾਰੀ ਮਿਲੀ ਹੈ ਵੀ ਉਹ ਸਾਰੇ ਬੰਦੇ ਮੈਨੂੰ ਲੱਗਦਾ ਵੀ ਦੇਸ਼ ਦੇ ਅਲੱਗ-ਅਲੱਗ ਕੋਨਿਆਂ ਤੋਂ ਇਕੱਠੇ ਹੋਏ ਹੋਏ ਨੌਜਵਾਨ ਨੇ। ਉਹ ਸਾਰੇ Facebook ਤੇ ਇਕੱਠੇ ਹੋਏ ਨੇ, Facebook ਤੇ ਉਹਨਾਂ ਦਾ ਤਾਲਮੇਲ ਸੀ। ਇੱਕ ਮਹਾਰਾਸ਼ਟਰ ਦਾ, ਇੱਕ ਕਰਨਾਟਕਾ ਦਾ, ਇੱਕ ਲਖਨਊ ਦਾ, ਇੱਕ ਹਰਿਆਣੇ ਦਾ। ਚਾਰੇ ਰਾਜਾਂ ਦੇ ਵਿੱਚ ਜੇ ਆਪਾਂ ਵੈਸੇ ਦੇਖਣਾ ਹੋਵੇ ਤਾਂ ਇੱਕ ਹੁਣ ਕਰਨਾਟਕ ਦੇ ਵਿੱਚ ਕਾਂਗਰਸ ਦੀ ਹੈ ਤੇ ਚਾਰੇ ਰਾਜਾਂ ਦੇ ਤਿੰਨੇ ਰਾਜਾਂ ਦੇ ਵਿੱਚ ਰਾਜ ਵੀ ਭਾਜਪਾ ਦਾ। ਤੇ ਪਰ ਇੱਥੇ ਇੱਥੇ ਜਿਹੜੀ ਆਪਾਂ ਗੱਲ ਕਹਿਣੀ ਚਾਹੁੰਦੇ ਮੈਂ ਇਹ ਹੈ ਵੀ ਜਿਹੜੀ ਭਾਜਪਾ ਦੀ ਰਾਜਨੀਤੀ ਹੈ ਨਾ, ਭਾਜਪਾ ਦੀ ਰਾਜਨੀਤੀ ਦੇਸ਼ ਦੇ ਲਈ ਖਾਸ ਕਰਕੇ ਘੱਟ ਗਿਣਤੀਆਂ ਲਈ ਬੜੀ ਖਤਰਨਾਕ ਹੈ। ਹੁਣ ਕਿਉਂਕਿ ਕੁਦਰਤੀ ਹੀ ਇਹ ਚਾਰੇ ਨੌਜਵਾਨ ਨੇ ਜਿਹੜੇ ਇਹ ਬਹੁਗਿਣਤੀ ਫਿਰਕੇ ਨਾਲ ਨੇ, ਇਸ ਕਰਕੇ ਭਾਜਪਾ ਦੀ ਕੋਈ ਗੱਲ ਵੀ ਨਹੀਂ ਬਾਹਰ ਨਿਕਲੀ ਤੇ ਭਾਜਪਾ ਨੇ ਕੋਈ ਉਸ ਤਰ੍ਹਾਂ ਦਾ ਜਿਹੜਾ ਜਿਹੜਾ ਮਤਲਬ ਇਹਨੂੰ ਅੱਤਵਾਦ ਦੇ ਰੂਪ ਦੇਣਾ ਸੀ, ਉਹ ਰੂਪ ਨਹੀਂ ਉਹ ਉਹ ਦੇਣ ਦੇ ਵਿੱਚ ਹੋਈ। ਤੇ ਤੀਜੀ ਗੱਲ ਕੁਦਰਤੀ ਇਹ ਵੀ ਨਿਕਲਿਆ ਵੀ ਜਿਹੜਾ ਕਰਨਾਟਕਾ ਤੋਂ ਬੰਦਾ ਆਇਆ ਉਹ ਭਾਜਪਾ ਦੇ ਐਮਪੀ ਦੀ ਤੇ ਉਹਦੇ ਮਤਲਬ ਗੈਸਟ ਸੀਗਾ, ਉਹ ਉਹਦੇ ਵੱਲੋਂ ਆਇਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਹਨੂੰ ਕੀ ਰੂਪ ਦਿੱਤਾ ਜਾਂਦਾ, ਇਹਦੀ ਇਨਵੈਸਟੀਗੇਸ਼ਨ ਕਿਵੇਂ ਹੁੰਦੀ ਹੈ, ਇਹ ਤਾਂ ਇੱਕ ਅਲੱਗ ਗੱਲ ਹੈ। ਪਰ ਮੈਂ ਇਹਨੂੰ ਇਹ ਸਮਝਦਾ ਵੀ ਜੋ ਜੋ ਅੱਜ ਦੇ ਹਾਲਾਤ ਦੇਖਣ ਤੋਂ ਲੱਗਦਾ ਵੀ ਇਹ ਨੌਜਵਾਨਾਂ ਨੇ ਆਪਣੇ ਰੁਜ਼ਗਾਰ ਦਾ ਦੀ ਆਵਾਜ਼ ਬੁਲੰਦ ਕਰਨ ਲਈ ਇਹ ਇੱਕ ਮੈਥਡ ਚੁਣਿਆ। ਮੈਥਡ ਇਹ ਹੈ ਵੀ ਇਹਨੂੰ ਤੁਸੀਂ ਇਹੀ ਕਹਿ ਲਓ ਵੀ ਜਿਵੇਂ ਆਪਾਂ ਜਿਵੇਂ ਕੁਛ ਵੀਡੀਓ ਦੇ ਵਿੱਚ ਇਹ ਗੱਲ ਵੀ ਆਈ ਹੈ ਵੀ ਜਿਹੜੀ ਉਹ ਕੁੜੀ ਸੀਗੀ ਨੀਲਮ, ਉਹ ਭਗਤ ਸਿੰਘ ਦੀ ਫੋਟੋ ਵੀ ਚੱਕੀ ਫਿਰਦੀ ਜਾਂ ਭਗਤ ਸਿੰਘ ਦਾ ਨਾਂ ਲੈਂਦੀ ਸੀ, ਜਿਹਦਾ ਮਤਲਬ ਵੀ ਉਹਨਾਂ ਨੇ ਉਹਨਾਂ ਦੇ ਜ਼ਿਹਨ 'ਚ ਕਿਤੇ ਨਾ ਕਿਤੇ ਜਿਹੜਾ ਮਤਲਬ ਇੰਗਲਿਸ਼ ਪਾਰਲੀਮੈਂਟ ਦੇ ਵਿੱਚ ਭਗਤ ਸਿੰਘ ਉਹਨਾਂ ਵੱਲੋਂ ਕੀਤਾ ਬੰਬ ਧਮਾਕਾ ਜਾਂ ਉਹਨਾਂ ਦੀ ਐਂਟਰੀ ਸੀ, ਉਹਨਾਂ ਨੇ ਭਗਤ ਸਿੰਘ ਉਹਨਾਂ ਨੇ ਵੀ ਇਹੀ ਕਿਹਾ ਸੀ ਵੀ ਇਹ ਫੋਕਾ ਬੰਬ ਹੈ, ਇਹ ਕੋਈ ਅਸੀਂ ਕਿਸੇ ਨੂੰ ਮਾਰਨ ਨੂੰ ਜਾਂ ਜਾਨ ਲੈਣ ਵਾਸਤੇ ਨਹੀਂ ਇੱਥੇ ਆਏ, ਅਸੀਂ ਸਿਰਫ ਆਪਣੀ ਆਵਾਜ਼ ਬੁਲੰਦ ਕਰਨ ਵਾਸਤੇ ਆਏ ਵੀ ਜਿਹੜੇ ਬੋਲੇ ਕੰਨ ਸਾਡੀ ਆਵਾਜ਼ ਨਹੀਂ ਸੁਣਦੇ, ਅਸੀਂ ਉਹ ਵੱਡੇ ਧਮਾਕੇ ਨਾਲ ਉਹ ਆਵਾਜ਼ ਸੁਣਾਉਣ ਵਾਸਤੇ ਆਏ। ਤੇ ਇਵੇਂ ਹੀ ਇਹਨਾਂ ਨੌਜਵਾਨਾਂ ਨੇ ਇੱਕ ਉਹ ਪੈਟਰਨ ਅਡਾਪਟ ਕਰਕੇ ਵੀ ਸਾਡੀ ਜਿੱਡੀ ਵਿਰਾਟ ਰੂਪ ਦੇ ਵਿੱਚ ਬੇਰੁਜ਼ਗਾਰੀ ਨੌਜਵਾਨਾਂ ਨੂੰ ਚਿੰਬੜੀ ਹੋਈ ਹੈ, ਹਿੰਦੁਸਤਾਨ ਦਾ ਵੱਡਾ ਹਿੱਸਾ ਜਿਹੜਾ ਇੰਟੈਲੀਜੈਂਟ ਨੌਜਵਾਨ ਹੈ ਉਹ ਤਾਂ ਵਿਦੇਸ਼ਾਂ 'ਚ ਜਾ ਰਿਹਾ ਹੈ।
ਦੇਖੋ, ਜਿਹੜੀ ਕਰੀਮ ਹੈ ਜਿਹਨੇ ਦੇਸ਼ ਦੀ ਡਿਵੈਲਪਮੈਂਟ ਦੇ ਵਿੱਚ ਬੜਾ ਵੱਡਾ ਹਿੱਸਾ ਪਾਉਣਾ ਹੈ, ਤੇ ਜਾਂ ਇਹਨੂੰ ਇਹ ਕਹਿ ਲਈਏ ਵੀ ਜਦੋਂ ਤੁਸੀਂ ਅਮਰੀਕਾ ਦੀ ਗੱਲ ਪੜ੍ਹਦੇ ਹੋ, ਉੱਥੇ ਜਿਹੜੀ ਕੋਈ ਵੱਡੀ ਮਤਲਬ ਇਨੋਵੇਸ਼ਨ ਹੁੰਦੀ ਹੈ, ਉਹਦੇ 'ਚ ਉਹਦੇ ਕਹਿੰਦੇ ਜੀ ਅਸੀਂ ਇਹ ਭਾਰਤੀ ਸਾਇੰਟਿਸਟ ਹੈ। ਕਿਤੇ ਆਸਟ੍ਰੇਲੀਆ ਦੇ ਵਿੱਚ, ਇੰਗਲੈਂਡ ਦੇ ਵਿੱਚ, ਕਿੰਨਾ ਵੀ ਕਿਸੇ ਵੀ ਦੇਸ਼ਾਂ ਦੇ ਵਿੱਚ ਜਾਓ, ਇੱਥੋਂ ਦੀ ਜਿਹੜੀ ਕਰੀਮ ਹੈ, ਇੰਟੈਲੀਜੈਂਟ ਮਤਲਬ ਪਰਤ ਹੈ, ਉਹ ਸਾਰੀ ਬਾਹਰ ਜਾ ਰਹੀ ਹੈ। ਤੇ ਦੂਜੀ ਗੱਲ, ਹੁਣ ਤਾਂ ਇੰਟੈਲੀਜੈਂਟ ਦੀ ਬਜਾਏ ਹੁਣ ਤਾਂ ਇੱਥੋਂ ਪ੍ਰਾਪਰਟੀਆਂ ਵੇਚ-ਵੇਚ ਕੇ ਜਿਹੜਾ ਉਹਨਾਂ ਦੇਸ਼ਾਂ ਦਾ ਵੱਡਾ ਬਿਜ਼ਨਸ ਵੀ ਭਾਰਤ ਦੇ ਇਹਨਾਂ ਨੌਜਵਾਨਾਂ ਦੇ ਸਿਰ ਦੇ ਉੱਤੇ ਹੋ ਗਿਆ, ਵੀ ਉਹ ਉਹ ਹੁਣ ਇੱਥੇ ਨੌਕਰੀ ਮੰਗਣ ਦੀ ਬਜਾਏ ਇੱਥੋਂ ਐਂ ਕਹਿ ਲਓ ਵੀ ਜਿਵੇਂ ਆਪਾਂ ਕਹਿ ਲਓ ਵੀ ਉਹਨਾਂ ਨੂੰ ਐਂ ਲੱਗਦਾ ਵੀ ਇਹਦੀ ਝਾਕ ਹੀ ਛੱਡਤੀ ਹੁਣ, ਵੀ ਹਿੰਦੁਸਤਾਨ ਦੇ ਵਿੱਚ ਸਾਨੂੰ ਨੌਕਰੀ ਮਿਲੂਗੀ ਜਾਂ ਸਾਨੂੰ ਇੱਥੇ ਸਿਕਿਉਰ ਸਿਕਿਉਰ ਹੋਵਾਂਗੇ ਅਸੀਂ ਜ਼ਿੰਦਗੀ ਪੱਖੋਂ। ਉਹਨਾਂ ਨੂੰ ਲੱਗਦਾ ਵੀ ਕਿਵੇਂ ਵੀ hook by hook and crook ਅਸੀਂ ਬਾਹਰ ਚਲੇ ਜਾਈਏ ਤੇ ਉੱਥੇ ਸਾਨੂੰ ਰੁਜ਼ਗਾਰ ਮਿਲ ਜੂ, ਸਾਡੀ ਜ਼ਿੰਦਗੀ ਵਧੀਆ ਹੋਊ। ਇਹਨਾਂ ਨੌਜਵਾਨਾਂ ਨੇ ਇੱਥੇ ਜਿਹੜਾ ਇਹ ਬੇੜਾ ਬੀੜਾ ਚੁੱਕਿਆ ਵੀ ਚਲੋ ਅਸੀਂ ਆਪਦੀ ਆਵਾਜ਼ ਪਹੁੰਚਾਈਏ, ਇਹ ਤਾਂ ਚੰਗੀ ਗੱਲ ਹੈ। ਪਰ ਜਿਹੜਾ ਜਿਹੜਾ ਪਾਰਲੀਮੈਂਟ ਦੇ ਵਿੱਚ ਹੁਣ ਉਹਨਾਂ ਪ੍ਰਤੀ ਇਹਨਾਂ ਤੇ ਇਹ ਯੂ ਏ ਪੀ ਏ ਦੇ ਐਕਟ ਵੀ ਲਾਤਾ। ਦੇਖੋ, ਮੈਂ ਤਾਂ ਕਹਿੰਦਾ ਵੀ ਮਨਸ਼ਾ ਨਾਲ ਤੇ ਗੱਲ ਗੱਲ ਦੀ ਜਿਹੜੀ ਇੰਟੈਂਸਿਟੀ ਹੈ ਉਹਦੇ ਹਿਸਾਬ ਨਾਲ ਕੋਈ ਕ੍ਰਾਈਮ ਦਾ ਪੱਧਰ ਹੁੰਦਾ। ਜੇ ਇਹਨਾਂ ਨੌਜਵਾਨਾਂ ਤੇ ਵੀ ਯੂ ਏ ਪੀ ਏ ਲਾ ਕੇ ਤੇ ਜੇ ਕੋਈ ਉਹਨਾਂ ਨੂੰ ਜ਼ਿੰਦਗੀ ਭਰ ਲਈ ਇਹ ਜੇਲ੍ਹਾਂ ਸਿੱਟਦੇ ਨੇ, ਜੇਲ੍ਹਾਂ 'ਚ ਸਿੱਟਣ ਦਾ ਸਰਕਾਰ ਨੂੰ ਹੱਕ ਹੈ, ਪਰ ਹਿੰਦੁਸਤਾਨ ਦੇ ਨੌਜਵਾਨਾਂ ਲਈ ਇਹ ਬੜੀ ਵੱਡੀ ਵੰਗਾਰ ਹੈ ਵੀ ਜਿਨ੍ਹਾਂ ਗੱਲਾਂ ਲਈ ਇਹ ਗੱਲ ਆਵਾਜ਼ ਚੁੱਕੀ ਹੈ ਉਹਨਾਂ ਨੇ, ਤੇ ਮੈਂ ਸਮਝਦਾ ਵੀ ਉਹ ਲੋੜ ਸੀ ਸਮੇਂ ਦੀ, ਤੇ ਇਹ ਇਹ ਆਵਾਜ਼ ਹੈ ਜਿਹੜੀ ਲੋਕਾਂ ਤੱਕ ਪਹੁੰਚਾਉਣੀ ਜ਼ਰੂਰੀ ਹੈ।
ਇੱਕ ਚੀਜ਼ ਹੋਰ ਆ, ਲੋਕਤੰਤਰ ਦੇ ਵਿੱਚ ਹਰੇਕ ਨੂੰ ਆਪਣਾ ਜਿਹੜਾ ਰੋਸ ਪ੍ਰਦਰਸ਼ਨ ਕਰਨ ਦਾ ਅਧਿਕਾਰ ਆ, ਵੀ ਸ਼ਾਂਤਮਈ ਸਰਕਾਰਾਂ ਵੀ ਕਹਿੰਦੀਆਂ ਨੇ ਆਪੇ ਹੱਕ ਆਪਣੇ ਹੱਕ ਮੰਗਣ ਲਈ ਸ਼ਾਂਤਮਈ ਢੰਗ ਨਾਲ ਤੁਸੀਂ ਰੋਸ ਪ੍ਰਦਰਸ਼ਨ ਕਰ ਸਕਦੇ ਹੋਗੇ, ਪਰ ਜਿਹੜੀਆਂ ਵੀ ਰੋਸ ਪ੍ਰਦਰਸ਼ਨ ਦੇ ਦੌਰਾਨ ਸਰਕਾਰਾਂ ਨੇ ਮੰਗਾਂ ਵੀ ਮੰਨੀਆਂ ਨੇ, ਸਰਕਾਰਾਂ ਨੇ ਗੱਲਬਾਤ ਵੀ ਕੀਤੀਆਂ, ਪਰ ਨਾ ਤਾਂ ਉਹ ਲਾਗੂ ਕਰਦੀਆਂ ਨੇ, ਨਾ ਉਹ ਸਰਕਾਰਾਂ ਉਹਨਾਂ ਨਾਲ ਜਿਹੜੇ ਸ਼ਾਂਤਮਈ ਢੰਗ ਨਾਲ ਪ੍ਰਦਰਸ਼ਨ ਕਰਦੇ ਉਹਨਾਂ ਦੇ ਸੁਣਦੀਆਂ ਨੇ। ਜਿਵੇਂ ਕਿਸਾਨ ਅੰਦੋਲਨ ਹੀ ਹੋਇਆ ਸੀਗਾ, ਪ੍ਰਦਰਸ਼ਨ ਡੇਢ ਸਾਲ ਦੇ ਕਰੀਬ ਚੱਲਿਆ, ਉਦੋਂ ਮੰਗਾਂ ਮੰਨੀਆਂ, ਹਜੇ ਤੱਕ ਸਰਕਾਰ ਨੇ ਇਸੇ ਯੂਪੀ ਕੇਂਦਰ ਦੀ ਸਰਕਾਰ ਨੇ, ਮੋਦੀ ਸਰਕਾਰ ਨੇ ਉਹ ਲਾਗੂ ਨਹੀਂ ਕੀਤੀਆਂ, ਕਿਸਾਨ ਦੁਬਾਰਾ ਸੰਘਰਸ਼ ਦੇ ਰਾਹ 'ਤੇ ਨੇ। ਵੀ ਕੀ ਮੰਨਿਆ ਜਾਵੇ ਜਿਹੜੀਆਂ ਸ਼ਾਂਤਮਈ ਢੰਗ ਨਾਲ ਰੈਲੀ ਪ੍ਰਦਰਸ਼ਨ ਕਰਕੇ ਆਪਣੇ ਹੱਕ ਮੰਨਦੇ, ਸਰਕਾਰਾਂ ਉਹਨਾਂ ਦੀਆਂ ਗੱਲਾਂ ਨਹੀਂ ਮੰਨਦੀਆਂ, ਇਸ ਦੇ ਲਈ ਨਵਾਂ ਰੂਪ ਨੌਜਵਾਨਾਂ ਨੂੰ ਅਧਿਕਾਰ ਕਰਨਾ ਪਿਆ ਇਹ?
ਕੋਟਲੀ ਜੀ, ਜੇ ਜੇ ਆਪਾਂ ਨਾ ਜਿੱਧਰ ਨੂੰ ਹਿੰਦੁਸਤਾਨ ਦੀ ਸਰਕਾਰ ਵੱਧ ਰਹੀ ਹੈ, ਮਤਲਬ ਇਹ ਤਾਂ ਹੁਣ ਆ ਤੁਸੀਂ ਆ ਪਾਰਲੀਮੈਂਟ ਦੇ ਵਿੱਚ ਹੀ ਹੁਣੇ ਹੀ ਜਿਹੜਾ ਬਿੱਲ ਪਾਸ ਨਿਆਏ ਨਿਆਏ ਬਿੱਲ ਜਿਹਨੂੰ ਕਿਹਾ ਗਿਆ ਵੀ ਜਿਹੜੇ ਪਿਛਲਾ ਜੀ ਅਸੀਂ ਅੰਗਰੇਜ਼ਾਂ ਦੇ ਚਾਰ ਕਾਨੂੰਨਾਂ ਨੂੰ ਖਤਮ ਕਰਕੇ ਅਸੀਂ ਇੱਕ ਹੋਰ ਨਵਾਂ ਜਿਹੜਾ ਨਿਆਂ ਕਾਨੂੰਨ ਲਿਆਂਦਾ, ਤੇ ਉਹਦੇ ਵਿੱਚ ਤਾਂ ਜਿਹੜੇ ਆਮ ਹੜਤਾਲਾਂ ਕਰਨ ਵਾਲੇ ਨੌਜਵਾਨ ਨੇ, ਮੁਲਾਜ਼ਮ ਵੀ ਨੇ, ਮਜ਼ਦੂਰ ਨੇ, ਕਿਸਾਨ ਨੇ, ਜੋ ਵੀ ਨੇ, ਉਹਨਾਂ ਨੇ ਪ੍ਰਾਪਰਟੀ ਤੋਂ ਕਿਤੇ ਮਾੜਾ ਮੋਟਾ ਕੋਈ ਭੰਨ ਤੋੜ ਹੋ ਗਈ, ਉਹਨਾਂ ਸਾਰਿਆਂ ਨੂੰ ਹੁਣ ਟੈਰਰਿਸਟ ਕੈਟਾਗਰੀ 'ਚ ਪਾ ਲਿਆ। ਉਹਨਾਂ ਨੇ ਇਹ ਕਾਨੂੰਨ ਨੂੰ ਟੈਰਰਿਸਟ ਕੈਟਾਗਰੀ 'ਚ ਪਾ ਲਿਆ ਵੀ ਹੁਣ ਇਹ ਸਾਰੇ ਅੱਤਵਾਦੀ ਅੱਤਵਾਦੀ ਕਾਨੂੰਨ ਦੇ ਅਧੀਨ ਇਹਨਾਂ ਨਾਲ ਨਜਿੱਠਿਆ ਜਾਊਗਾ। ਵੈਸੇ ਵੀ ਮੈਂ ਨਾ ਮਤਲਬ ਇਹ ਹਿੰਦੁਸਤਾਨ ਦੀਆਂ ਸਾਰੀਆਂ ਜਮਹੂਰੀ ਤਾਕਤਾਂ ਨੂੰ, ਜਿਹੜੀਆਂ ਜਮਹੂਰੀ ਸ਼ਕਤੀਆਂ ਨੇ, ਉਹਨਾਂ ਨੂੰ ਇਹ ਸੋਚਣਾ ਵੀ ਪੈਣਾ ਹੁਣ ਹੁਣ ਕਿ ਜਦੋਂ ਦੀ ਭਾਜਪਾ ਆਈ ਹੈ, ਭਾਜਪਾ ਨੇ ਦੇਸ਼, ਕੰਟਰੀ ਜਿਹਨੂੰ ਅਸੀਂ ਕਹਿੰਦੇ ਹਾਂ, ਸਟੇਟ, ਗੌਰਮੈਂਟ ਤੇ ਈਵਨ ਕੋਈ ਵੱਡੀ ਸ਼ਖਸੀਅਤ, ਇਹਨਾਂ ਸਾਰਿਆਂ ਨੂੰ ਇੱਕੋ ਹੀ ਜੁਮਲੇ 'ਚ ਬੰਦ ਕਰ ਲਿਆ ਵੀ ਜੇ ਕੋਈ ਪ੍ਰਧਾਨ ਮੰਤਰੀ ਦੀ ਗੱਲ ਤੇ ਕੋਈ ਟਿੱਪਣੀ ਕਰਦਾ ਤਾਂ ਉਹਦੇ ਵੀ ਕੇਸ ਦਰਜ ਕਰਾ ਦਿਓ, ਜੇ ਕੋਈ ਮਤਲਬ ਭਾਰਤੀ ਸਰਕਾਰ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਉਹਤੇ ਵੀ ਕੇਸ ਦਰਜ ਕਰਾ ਲਓ ਵੀ ਇਹ ਸਰਕਾਰ ਦੇ ਖਿਲਾਫ ਬੋਲਿਆ, ਤੇ ਜੇ ਕੋਈ ਸਟੇਟ ਦੇ ਖਿਲਾਫ ਬੋਲਿਆ ਵੀ ਸਟੇਟ ਦਾ ਆਹ ਪੁਰਜਾ ਜੀ ਇਹ ਗਲਤ ਹੋ ਰਿਹਾ, ਉਹਦੇ ਵੀ ਕੇਸ ਦਰਜ ਕਰਾ ਲਓ। ਜਦੋਂ ਕਿ ਡੈਮੋਕ੍ਰੇਸੀ ਕੀ ਹੈ? ਡੈਮੋਕ੍ਰੇਸੀ ਇਹ ਕਹਿੰਦੀ ਹੈ ਵੀ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਨੇਸ਼, ਜਿਹੜਾ ਦੇਸ਼ ਹੈ, ਕੰਟਰੀ ਹੈ, ਇਹ ਸਰਬੋਤਮ ਹੈ, ਦੇਸ਼ ਦੇ ਹਿੱਤਾਂ ਨੂੰ ਆਂਚ ਨਹੀਂ ਆਉਣਾ ਚਾਹੀਦੀ। ਉਹਦੇ ਖਿਲਾਫ ਬੋਲਣ ਵਾਲਾ ਗਦਾਰ ਵੀ ਹੋ ਸਕਦਾ, ਉਹਦੇ ਖਿਲਾਫ ਬੋਲਣ ਵਾਲਾ ਕੋਈ ਹੋਰ ਵੀ ਹੋ ਸਕਦਾ। ਉਹਦੇ ਤੇ ਜੋ ਕਰਨੇ ਸਰਕਾਰਾਂ, ਉਹ ਤਾਂ ਅੱਜ ਤੱਕ ਦੇਸ਼ ਧਰੋਹੀ ਦੇ ਕਾਨੂੰਨ ਤੇ ਹੋਰ ਸਾਰਾ ਕਰਦੀਆਂ ਰਹੀਆਂ ਨੇ। ਮੈਂ ਤਾਂ ਕਹਿੰਦਾ ਵੀ ਅੰਗਰੇਜ਼ਾਂ ਦੇ ਤਾਂ ਕਾਨੂੰਨ ਬਹੁਤ ਘੱਟ ਸੀ, ਜਿਹੜੀ ਹੁਣ ਦੀ ਸਰਕਾਰ ਹੈ ਇਹਨੇ ਤਾਂ ਕੋਈ ਹੱਦਬੰਦੀ ਰੱਖੀ ਓ ਨਹੀਂ ਹੈਗੀ। ਹੁਣ ਤਾਂ ਮੋਦੀ ਦੇ ਖਿਲਾਫ ਵੀ ਦੇਸ਼ ਧਰੋਹੀ ਬੰਦਾ, ਜੇ ਕੋਈ ਉਹਦੇ ਖਿਲਾਫ ਬੋਲਦਾ, ਸਰਕਾਰ ਦੀ ਵਿਚਾਰਾਂ ਦੀ ਆਲੋਚਨਾ ਕਰਦਾ, ਤਾਂ ਉਹ ਵੀ ਦੇਸ਼ ਧਰੋਹੀ ਆ। ਤੇ ਜੇ ਕੋਈ ਸਟੇਟ ਨੂੰ ਟਿੱਪਣੀ ਕਰਦਾ ਵੀ ਆਹ ਸਟੇਟ ਦਾ ਆਹ ਅੰਗ ਗਲਤ ਕਰ ਰਿਹਾ, ਉਹ ਵੀ ਦੇਸ਼ ਧਰੋਹੀ ਆ। ਯਾਨੀ ਮੈਂ ਸਮਝਦਾ ਵੀ ਡੈਮੋਕ੍ਰੇਸੀ ਦਾ ਤੁਸੀਂ ਇਹ ਇਹ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਇੱਕ ਗੱਲਾਂ ਸਾਹਮਣੇ ਆ ਰਹੀਆਂ ਨੇ ਵੀ ਹਿੰਦੁਸਤਾਨ ਦੀ ਡੈਮੋਕ੍ਰੇਸੀ ਦਾ ਜਿਹੜਾ ਗ੍ਰੇਡੇਸ਼ਨ ਹੈ ਉਹ ਇੰਨੀ ਲੋ ਹੋ ਗਈ, ਇਹ ਹੁਣ ਸਿਰਫ ਚੋਣ ਚੋਣ ਜਮਹੂਰੀਅਤ ਹੀ ਹੈ ਵੀ ਜਿਹਨੂੰ ਐਂ ਕਹਿ ਲਓ ਵੀ ਜੋ ਮਰਜ਼ੀ ਪੈਸੇ ਨਾਲ ਜਿਵੇਂ ਮਰਜ਼ੀ ਕਰ ਲਓ, ਚੋਣ ਚੋਣ ਕਰਾਉਣੀ ਹੈ, ਬਾਕੀ ਜੋ ਮਰਜ਼ੀ ਇਹਦੇ ਵਿੱਚ ਗਲਤ ਢੰਗ ਤਰੀਕੇ ਨਾਲ ਉਹ ਹੋ ਜੇ। ਜਾਣੀ ਜਿਹੜੀ ਬੀ ਡੈਮ ਹੈ ਤੇ ਹੋਰ ਇਹਦੇ 'ਚ ਕਿੰਨੀਆਂ ਮਤਲਬ ਇੰਟਰਨੈਸ਼ਨਲ ਸੰਸਥਾਵਾਂ ਨੇ, ਉਹਨਾਂ ਨੇ ਡੈਮੋਕ੍ਰੇਸੀ ਦਾ ਜਿਹੜੀ ਗ੍ਰੇਡੇਸ਼ਨ ਆ ਬਹੁਤ ਨੀਵੀਂ ਕਰਤੀ। ਤੇ ਇਹ ਇਹ ਜਿਹੜੀ ਤੁਹਾਡੇ ਵਾਲੀ ਗੱਲ ਮੈਂ ਕਹਿਣਾ ਵੀ ਉਹ ਉਹ ਗੱਲ ਇਹੀ ਹੈ ਵੀ ਜਿਹੜੇ ਨੌਜਵਾਨਾਂ ਦੇ ਰੁਜ਼ਗਾਰ ਦਾ ਮਸਲਾ, ਉਹਨਾਂ ਨੂੰ ਉਹਨਾਂ ਦੇ ਢਿੱਡ ਭਰਨ ਦੀ ਜਿਹੜੀ ਉਹਨਾਂ ਦੀ ਆਵਾਜ਼ ਹੈ, ਉਹ ਗੱਲ ਕਰਨੀ ਉਹਨਾਂ ਨੂੰ ਮੈਨੂੰ ਲੱਗਦਾ ਵੀ ਇਹ ਸਰਕਾਰ ਹੈ ਜਿਹੜੀ ਉਹ ਉਵੇਂ ਸੁਣ ਨਹੀਂ ਰਹੀ। ਤੇ ਜਿਹੜਾ ਨੌਜਵਾਨਾਂ ਨੇ ਇਹ ਰਾਹ ਇਹ ਅਪਣਾਇਆ, ਤੇ ਮੈਨੂੰ ਤਾਂ ਮੇਰੇ ਹਿਸਾਬ ਨਾਲ ਤਾਂ ਅੱਜ ਤੱਕ ਇੰਨੀ ਕੁ ਗੱਲ ਲੱਗ ਰਹੀ ਹੈ ਵੀ ਉਹਨਾਂ ਨੇ ਇਹਨੂੰ ਚੋਣ ਕੀਤੀ ਹੈ ਵੀ ਆਪਾਂ ਵੈਸੇ ਵੀ ਇੱਥੇ ਵਿਹਲੇ ਫਿਰਦੇ, ਭੁੱਖ ਨੰਗ ਨਾਲ ਹੀ ਘੁਲ ਰਿਹਾ, ਚਲੋ ਜੇ ਜੇਲ੍ਹ 'ਚ ਵੀ ਚਲੇ ਜਾਵਾਂਗੇ ਤਾਂ ਵੀ ਕੋਈ ਗੱਲ ਨਹੀਂ। ਉਹਨਾਂ ਨੇ ਇਹ ਰਾਹ ਨੂੰ ਇੱਕ ਵੱਡੇ ਪਲੇਟਫਾਰਮ 'ਤੇ ਲਿਆ ਕੇ ਪੰਜਾਬ ਹਿੰਦੁਸਤਾਨ ਦੇ ਨੌਜਵਾਨਾਂ ਦੇ ਸਾਹਮਣੇ ਇੱਕ ਉਹਨਾਂ ਨੇ ਇਹ ਗੱਲ ਰੱਖੀ।
ਜਿਵੇਂ ਨੌਜਵਾਨਾਂ ਦੀ ਗੱਲ ਆਈ ਹੈ ਵੀ ਕਿ ਇਸ ਤਾਂ ਵੀ ਇਹ ਆਪਣੇ ਮੁੱਦਾ ਉਠਾਇਆ ਗਾ ਸਿੱਖਿਆ ਦੇ ਵਿੱਚ ਹੋਆ, ਪਰ ਦਿਨੋਂ ਦਿਨ ਜਿਹੜੀਆਂ ਸਰਕਾਰਾਂ ਅਦਾਰੇ, ਸਰਕਾਰੀ ਅਦਾਰੇ ਆ, ਉਹਨਾਂ ਨੂੰ ਮੁੱਠੀ ਕੁ ਘਰਾਣਿਆਂ ਦੇ ਹਵਾਲੇ ਕਰ ਰਹੀਆਂ ਨੇ। ਰੁਜ਼ਗਾਰ ਤਾਂ ਉੱਥੇ ਖਤਮ ਕਰ ਰਿਹਾ ਲੋਕ। ਦੂਸਰੇ ਨੰਬਰ ਦੇ ਉੱਤੇ ਲੋਕਾਂ ਨੂੰ ਇੱਕ ਥਾਂ ਦੇ ਮੰਚ ਦੇ ਉੱਤੇ ਜਿਹੜਾ ਪਰੋਸਿਆ ਜਾ ਰਿਹਾ ਮੀਡੀਆ ਦੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ, ਜਿਹੜਾ ਆਪਣੇ ਚ ਅਦਾਰਿਆਂ ਦੇ ਕੁਛ ਕੁ ਇੱਕ ਪੱਖੜ ਪਾਸੜ ਅਦਾਰੇ ਨੇ ਉਹਨਾਂ ਦੇ ਰਾਹੀਂ ਵੀ, ਉਹ ਵੀ ਤਾਂ ਲੋਕਾਂ ਦੇ ਗੁੰਮਰਾਹ ਕਰ ਰਹੇ ਨੇ ਵੀ ਕਿਸ ਕਿਵੇਂ ਲੋਕਾਂ ਨੂੰ ਧੋਖੇ ਦੇ ਵਿੱਚ ਰੱਖਿਆ ਜਾ ਰਿਹਾ।
ਦੇਖੋ, ਦੁਨੀਆ ਦੇ ਵਿੱਚ ਜਦੋਂ ਤੁਸੀਂ ਦੇਖੋਗੇ ਨਾ, ਅੱਜ ਹਿੰਦੁਸਤਾਨ ਦੁਨੀਆ ਦੇ ਵਿੱਚ ਜਿਹੜਾ ਅਮੀਰੀ ਤੇ ਗਰੀਬੀ ਦਾ ਪਾੜਾ ਜਾਂ ਜਾਇਦਾਦ ਦਾ ਪਾੜਾ, ਜਿਹੜਾ ਅਮੀਰੀ ਤੇ ਗਰੀਬੀ ਦਾ ਪਾੜਾ ਜ਼ਮੀਨ ਤੇ ਅਸਮਾਨ ਦਾ ਰੂਪ ਹਿੰਦੁਸਤਾਨ 'ਚ ਧਾਰ ਗਿਆ। ਤੇ ਇੱਕ ਮਤਲਬ ਇੱਕ ਪਰਸੈਂਟ ਆਬਾਦੀ ਕੋਲੇ ਹਿੰਦੁਸਤਾਨ ਦੀ ਅਠਵੰਜਾ ਪਰਸੈਂਟ ਜਿਹੜੀ ਜਾਇਦਾਦ ਦਾ, ਕਿੰਨੀਆਂ ਕਿੰਨੀਆਂ ਆਰਗੇਨਾਈਜੇਸ਼ਨਾਂ ਨੇ ਜਿਨ੍ਹਾਂ ਨੇ ਇਹ ਇੰਕਸ਼ਾਫ ਕੀਤਾ ਵੀ। ਤੇ ਜਿਹੜੀ ਜਿਹੜੀ ਆ ਪਿਛਲੀ ਖਾਸ ਕਰਕੇ ਭਾਜਪਾ ਦੀ ਨੌ ਸਾਲ ਦੀ ਸਰਕਾਰ ਹੈ, ਇਹਦੇ 'ਚ ਤਾਂ ਇੰਨੀ ਤੇਜ਼ੀ ਦੇ ਨਾਲ ਮਤਲਬ ਜਿਹੜੇ ਇਹ ਕੁਛ ਕੁ ਕੁਛ ਬੰਦੇ ਹੀ ਨੇ ਗਿਣਤੀ ਦੇ, ਜਿਨ੍ਹਾਂ ਕੋਲੇ ਜਿਨ੍ਹਾਂ ਦੀ ਜਾਇਦਾਦ ਛੜੱਪੇ ਮਾਰ ਕੇ ਵੱਧ ਗਈ ਤੇ ਗਰੀਬੀ ਵੀ ਛੜੱਪੇ ਮਾਰ ਕੇ ਵਧੀ ਹੈ। ਉਹ ਓਵਰਆਲ ਤੁਸੀਂ ਕਹਿ ਲਓ ਵੀ ਅਸੀਂ ਜੀ ਗਰੀਬੀ ਦੇ ਵਿੱਚੋਂ ਤੁਸੀਂ ਗਰੀਬੀ ਦਾ ਲੈਵਲ ਘਟਾ ਕੇ ਉਹਦੇ ਪੈਮਾਨੇ ਦੇ ਵਿੱਚ ਘਟਾ ਘਾਟਾ ਕਪਾ ਕੇ ਉਹਨੂੰ ਤੁਸੀਂ ਇਹ ਕਹਿ ਸਕਦੇ ਹੋ ਵੀ ਅਸੀਂ ਗਰੀਬੀ ਚੋਂ ਕੱਢਦੇ। ਅਦਰਵਾਈਜ਼ ਇਹਦਾ ਜਵਾਬ ਤਾਂ ਮੋਦੀ ਸਾਹਿਬ ਆਪ ਹੀ ਦੇ ਰਹੇ ਨੇ ਵੀ ਉਹ ਇਕਿਆਸੀ ਤੇ ਤਿਰਾਸੀ ਕਰੋੜ ਲੋਕਾਂ ਨੂੰ ਜੇ ਖਾਣ ਲਈ ਰੋਟੀ ਪੰਜ ਕਿਲੋ ਭੋਜਨ ਦੇਣ ਲਈ ਕਹਿੰਦੇ ਨੇ ਵੀ ਅਸੀਂ ਆਟਾ ਦੇ ਰਹੇ ਹਾਂ, ਅਸੀਂ ਮਤਲਬ ਉਹਨਾਂ ਨੂੰ ਖਾਣ ਦਾ ਢਿੱਡ ਭਰ ਲਈ ਉਹਨਾਂ ਨੂੰ ਇਹ ਅਸੀਂ ਦੇ ਰਿਹਾ ਅਗਲੇ ਪੰਜ ਸਾਲਾਂ ਲਈ। ਇਹਦਾ ਮਤਲਬ ਸਾਫ਼ ਹੀ ਹੈ ਵੀ ਹਿੰਦੁਸਤਾਨ ਦਾ ਤਿਰਾਸੀ ਕਰੋੜ ਬੰਦਾ ਤਾਂ ਰੋਟੀ ਖਾਣ ਤੋਂ ਵੀ ਆਤਰ ਹੈ ਜਿਹਨੂੰ। ਤੇ ਦੂਜੇ ਪਾਸੇ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਵੀ ਹਿੰਦੁਸਤਾਨ ਤਾਂ ਜੀ ਤੀਜੀ ਵੱਡੀ ਮਤਲਬ ਇਕੋਨੋਮੀ ਬਣਨ ਜਾ ਰਿਹਾ ਦੁਨੀਆ ਦੇ ਵਿੱਚ। ਦੇਖੋ, ਦੁਨੀਆ ਦੇ ਵਿੱਚ ਤੀਜੀ ਵੱਡੀ ਇਕੋਨੋਮੀ ਬਣਨ ਲਈ ਤਾਂ ਘੱਟੋ ਘੱਟ ਪੰਜ ਹਜ਼ਾਰ ਅਰਬ ਡਾਲਰ ਦਾ ਜਿਹੜਾ ਅਰਥ ਅਰਥਚਾਰਾ ਚਾਹੀਦਾ ਜੇ ਮਤਲਬ ਉੱਥੇ ਤੱਕ ਪਹੁੰਚਣਾ। ਤੇ ਅਜੇ ਤੱਕ ਹਿੰਦੁਸਤਾਨ ਦੇ ਵਿੱਚ ਪੈਂਤੀ ਸੌ ਅਰਬ ਦਾ ਜਿਹੜਾ ਅਰਥਚਾਰਾ ਜਿਹੜਾ ਉਹਦੇ ਉਹਨੂੰ ਉਹਨੂੰ ਪਹੁੰਚਣ ਲਈ ਤਾਂ ਇੱਥੋਂ ਦਸ ਦਸ ਤੋਂ ਲੈ ਕੇ ਬਾਰਾਂ ਤੇਰਾਂ ਜਿਹੜੀ ਪਰਸੈਂਟ ਗਰੋਥ ਹੈ ਜਿਹੜੀ ਉਸ ਗਰੋਥ ਰੇਟ ਨਾਲ ਇਹਨੂੰ ਵਧਣਾ ਚਾਹੀਦਾ, ਫਿਰ ਤਾਂ ਇਹ ਹੋ ਸਕਦਾ, ਅਦਰਵਾਈਜ਼ ਇਹਦੀ ਕੋਈ ਸੰਭਾਵਨਾ ਨਹੀਂ। ਮੈਂ ਦੂਜੀ ਗੱਲ ਕਰੂੰਗਾ, ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਜੇ ਤੀਜੀ ਵਿਵਸਥਾ ਬਣ ਗਈ ਜਾਂ ਤੇ ਚੌਥੀ ਬਣ ਗਈ, ਪਰ ਮੈਂ ਤਾਂ ਇਹ ਤੋਂ ਵੱਡੀ ਗੱਲ ਇਹ ਕਹਿਣਾ, ਵੀ ਜਿਹੜੇ ਲੋਕ ਹਿੰਦੁਸਤਾਨ ਦੇ ਰੋਟੀ ਖਾਣ ਤੋਂ ਆਤਰ ਨੇ, ਉਹਨਾਂ ਲਈ ਇਸ ਅਰਥ ਵਿਵਸਥਾ ਦਾ ਕੀ ਮਤਲਬ ਹੈ? ਉਹਨਾਂ ਲਈ ਇੱਥੇ ਜਦੋਂ ਉਹਨਾਂ ਤੋਂ ਤਾਂ ਰੁਜ਼ਗਾਰ ਖੁੱਸ ਰਿਹਾ, ਉਹ ਤਾਂ ਹਾਸ਼ੀਏ ਤੇ ਜਾ ਰਹੇ ਨੇ, ਤੇ ਪਰ ਇਹ ਕੁਛ ਬੰਦਿਆਂ ਲਈ ਜਾਇਦਾਦ ਹੈ ਜਿਹੜੀ ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਸਰਕਾਰੀ ਜਾਇਦਾਦਾਂ ਵੇਚੀਆਂ ਵੱਟੀਆਂ ਜਾ ਰਹੀਆਂ ਨੇ, ਉਹਨਾਂ ਲੋਕਾਂ ਦੇ ਖਾਤਿਆਂ 'ਚ ਪਾ ਰਹੀਆਂ ਪਾਈ ਜਾ ਰਹੀ ਹੈ ਸਰਕਾਰ। ਆਉਣ ਵਾਲੇ ਦਿਨ ਤੁਸੀਂ ਦੇਖੋਗੇ ਜਿਹੜੀਆਂ ਸਰਕਾਰੀ ਬੈਂਕਾਂ ਦੇ ਵਿੱਚੋਂ ਕੁਛ ਬੈਂਕਾਂ ਦਾ ਇਹਨਾਂ ਨੇ ਮਤਲਬ ਨਿੱਜੀਕਰਨ ਕਰਨਾ, ਤੇ ਇਹ ਵੀ ਇੱਥੇ ਨਿੱਜੀਕਰਨ ਵਾਲੇ ਪਾਸੇ ਨੂੰ ਇਹ ਵਧਣਗੇ। ਤੇ ਜਿੰਨੀ ਤੇਜ਼ੀ ਨਾਲ ਇਹਨਾਂ ਨੇ ਹੁਣ ਆਉਣ ਵਾਲੇ ਸਮੇਂ 'ਚ ਨਿੱਜੀਕਰਨ ਕਰਨਾ, ਉਹਦਾ ਮਤਲਬ ਇਹ ਹੈ ਵੀ ਬੇਰੁਜ਼ਗਾਰੀ, ਭੁੱਖਮਰੀ, ਸਭ ਕੁਝ ਇਹ ਵਧੂਗੀ। ਹਾਂ, ਅਮੀਰਾਂ ਦੀ ਇੱਥੇ ਐਰਿਸਟੋਕ੍ਰੇਸੀ ਹੈ ਜਿਹੜੀ, ਉਹ ਵਧੇ ਫੁੱਲੇਗੀ ਤੇ ਜਿਹੜਾ ਗਰੀਬ ਹੈ ਉਹ ਹਾਸ਼ੀਏ ਤੋਂ ਬਾਹਰ ਜਾਊ।
ਨੌਜਵਾਨਾਂ ਨੇ ਬੇਸ਼ੱਕ ਜਿਹੜਾ ਇਹ ਕੱਲ੍ਹ ਹੋਇਆਗਾ ਵੀ ਉਹ ਉਹਨਾਂ ਨੇ ਨਾਅਰੇਬਾਜ਼ੀ ਰੁਜ਼ਗਾਰ ਦੇ ਲਈ ਹੀ ਕੀਤੀ ਆ, ਕੁਛ ਹੋਰ ਆ, ਪਰ ਵਿਰੋਧੀ ਪਾਰਟੀਆਂ ਨੇ ਜਿਹੜੀਆਂ ਵਿਰੋਧੀ ਪਾਰਟੀਆਂ ਵੀ ਇਸ ਦੇ ਉੱਤੇ ਮੁੱਦੇ ਨੂੰ ਇਸ ਚੁੱਪ ਨੇ ਵੀ ਰੁਜ਼ਗਾਰ ਦਾ ਮਸਲਾ ਨਹੀਂ ਬਣਾ ਸਕੀ, ਬਣਾਉਣ ਦੀ ਕੋਸ਼ਿਸ਼ ਕਰ ਰਹੀਆਂ ਜਾਂ ਨਹੀਂ ਬਣਾ ਰਹੀਆਂ, ਤੇ ਦੂਜੇ ਪਾਸੇ ਉਹ ਜਿਹੜੀਆਂ ਹੈ ਖੜੀਆਂ ਨੇ ਵੀ ਕਿ ਇਸ ਦੇ ਉੱਤੇ ਸੁਰੱਖਿਆ ਚੂਕ ਆ, ਸਰਕਾਰ ਨੂੰ ਨਿਸ਼ਾਨਾ ਇਹ ਬਣਾ ਰਹੀਆਂ ਨੇ ਕਿ ਸਰਕਾਰ ਦੀ ਸੁਰੱਖਿਆ ਚੂਕ ਆ। ਕਿਵੇਂ ਦੇਖਦੇ ਹੋ ਵਿਰੋਧੀ ਪਾਰਟੀਆਂ ਦੇ ਨਾਲ?
ਦੇਖੋ, ਵਿਰੋਧੀਆਂ ਲਈ ਇਹ ਨੁਕਤਾ ਤਾਂ ਇੰਪੋਰਟੈਂਟ ਹੈ ਵੀ ਉਹ ਇਹ ਸਰਕਾਰ ਨੂੰ ਇਹ ਦੱਸਣ ਵੀ ਜੇ ਪਾਰਲੀਮੈਂਟ ਤੇ ਹਮਲਾ ਹੁੰਦਾ, ਜੇ ਦੋ ਹਜ਼ਾਰ ਇੱਕ 'ਚ ਹਮਲਾ ਹੋਇਆ ਉਦੋਂ ਵੀ ਭਾਜਪਾ ਦੀ ਸਰਕਾਰ ਸੀ, ਤੇ ਜੇ ਹੁਣ ਇਹ ਹੋਈ ਹੈ ਤਾਂ ਉਹਨਾਂ ਨੂੰ ਤਾਂ ਇਹ ਗੱਲ ਕਹਿਣ ਤੇ ਮੌਕਾ ਮਿਲਿਆ ਵੀ ਹਾਂ ਦੇਖੋ ਭਾਜਪਾ ਫੇਰ ਮਤਲਬ ਇੱਥੇ ਕੜਿੱਕੀ 'ਚ ਆਈ ਹੈ। ਪਰ ਜੇ ਕਿਤੇ ਇਹ ਤੋਂ ਉਲਟ ਗੱਲ ਹੁੰਦੀ ਫਿਰ ਭਾਜਪਾ ਨੇ ਹੁਣ ਤੱਕ ਬੜਾ ਕੁਛ ਕਰਨਾ ਸੀ। ਤੇ ਹੁਣ ਹੁਣ ਉਹਨਾਂ ਲਈ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਉਸੇ ਫਿਰਕੇ, ਇੱਕੋ ਫਿਰਕਾ, ਬਹੁਗਿਣਤੀ ਫਿਰਕੇ ਦੇ ਸਾਰੇ ਨੌਜਵਾਨ ਹੋਣ ਕਰਕੇ ਹੁਣ ਉਹਨਾਂ ਲਈ ਉਹ ਸਾਰੀਆਂ ਗੱਲਾਂ ਖਤਮ ਹੋ ਗਈਆਂ ਜਿਹੜੀ ਭਾਜਪਾ ਨੇ ਐਲੀਗੇਸ਼ਨ ਲਾਉਣੇ ਸੀ। ਹੁਣ ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਰੂਪ ਧਾਰਨ ਕਰਦੇ ਨੇ ਇਹ ਦੇਖੋ। ਇੱਕ ਗੱਲ ਤਾਂ ਪਤਾ ਹੀ ਹੈ ਵੀ ਉਹਨਾਂ ਨੇ ਯੂ ਏ ਪੀ ਏ ਦੇ ਅਧੀਨ ਉਹਨਾਂ ਨੂੰ ਫੜ ਲਿਆ, ਉਹ ਲਾਉਣਗੇ ਤੇ ਉਹ ਆਪਦਾ ਦਿਖਾਵਾ ਵੀ ਕਰਨਾ ਉਹਨਾਂ ਨੇ ਵੀ ਦੇਖੋ ਜੀ ਅਸੀਂ ਤਾਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਰਹੇ ਹਾਂ। ਸਖਤ ਤੋਂ ਸਖਤ ਸਜ਼ਾ ਦੇਣ ਦੀ ਬਜਾਏ ਸੁਰੱਖਿਆ ਨੂੰ ਮਜ਼ਬੂਤ ਕਰਨਾ ਇੱਕ ਡਿਫਰੈਂਟ ਚੀਜ਼ ਹੈ, ਇਹਨਾਂ ਨੌਜਵਾਨਾਂ ਨੂੰ ਸਖਤ ਸਜ਼ਾ ਦੇਣੀ ਇਹ ਇੱਕ ਬਿਲਕੁਲ ਡਿਫਰੈਂਟ ਗੱਲ ਹੈ। ਮੈਂ ਸਮਝਦਾ ਵੀ ਜਿਹੜਾ ਜਿਹੜਾ ਹਿੰਦੁਸਤਾਨ ਦੇ ਵਿੱਚ ਸਿਆਸੀ ਪਾਰਟੀਆਂ ਨੂੰ ਵੀ ਸੁਰੱਖਿਆ ਦੇ ਬਾਰੇ ਗੱਲ ਕਰਨ ਦਾ ਪੂਰਾ ਅਧਿਕਾਰ ਹੈ, ਪਰ ਜਿਹੜਾ ਇਸ਼ੂ ਇਹ ਨੌਜਵਾਨਾਂ ਨੇ ਚੱਕਿਆ, ਇਹ ਇਸ਼ੂ ਨਹੀਂ ਦਬਣਾ ਚਾਹੀਦਾ, ਇਹਦੀ ਆਵਾਜ਼ ਨਹੀਂ ਦਬਣੀ ਚਾਹੀਦੀ ਤੇ ਸਿਆਸੀ ਪਾਰਟੀਆਂ ਨੂੰ ਇਹ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ ਤੇ ਮੋਦੀ ਨੂੰ ਇਹ ਯਾਦ ਕਰਾਉਣਾ ਚਾਹੀਦਾ ਵੀ ਹਰ ਸਾਲ ਦੋ ਕਰੋੜ ਨੌਕਰੀ।
ਦੋ ਕਰੋੜ ਮੈਨੂੰ ਲੱਗਦਾ ਮੋਦੀ ਨੇ ਨੌਂ ਸਾਲ 'ਚ ਨਹੀਂ ਦਿੱਤੀ ਹੈਗੀ, ਸਾਢੇ ਨੌਂ ਸਾਲ 'ਚ। ਪਰ ਜਿਹੜੀ ਇਹ ਜਿਹੜਾ ਵਾਅਦਾ ਕਰਕੇ ਆਏ ਸੀ, ਉਹ ਗੱਲਾਂ ਕਿਤੇ ਹਵਾ ਬਣ ਗਈਆਂ ਨੇ, ਉਹ ਕਿਤੇ ਕੋਈ ਗੱਲ ਨਹੀਂ। ਇਹ ਮੁੱਦਾ ਮੈਂ ਸਮਝਦਾ ਵੀ ਨੌਜਵਾਨਾਂ ਨੇ ਇੱਕ ਵਧੀਆ ਢੰਗ ਨਾਲ ਇਹ ਚੁੱਕਿਆ ਤੇ ਇਸ ਨੂੰ ਸਭ ਨੂੰ, ਇਹਨਾਂ ਸਭ ਨੂੰ, ਸਿਆਸੀ ਪਾਰਟੀਆਂ ਨੂੰ ਇਹ ਮੁੱਦਾ ਚੁੱਕਣਾ ਚਾਹੀਦਾ, ਕਿਉਂਕਿ ਸਾਡਾ ਆਉਣ ਵਾਲਾ ਭਵਿੱਖ ਹੀ ਜੇ ਰੁਲਦਾ ਤਾਂ ਫਿਰ ਮੈਂ ਨਹੀਂ ਸਮਝਦਾ ਵੀ ਦੇਸ਼ ਦੀ ਇੱਜ਼ਤ ਕੋਈ ਬਾਹਲੀ ਵੱਡੀ ਹੈ। ਜੇ ਨੌਜਵਾਨ ਹੀ ਨੌਜਵਾਨਾਂ ਦਾ ਭਵਿੱਖ ਧੁੰਦਲਾ ਹੈ ਤਾਂ ਦੇਸ਼ ਦਾ ਭਵਿੱਖ ਵੀ ਧੁੰਦਲਾ ਹੀ ਹੈਗਾ।
ਧੰਨਵਾਦ ਪਟਵਾਰੀ ਸਾਹਿਬ ਇਸ ਵਿਸ਼ੇ ਦੇ ਉੱਤੇ ਗੱਲ ਕਰਨ ਦੇ ਲਈ।
ਧੰਨਵਾਦ।
ਦੇਖਣਾ ਹੁਣ ਇਹ ਹੋਏਗਾ ਕਿ ਜਿਹੜਾ ਕੱਲ੍ਹ ਹੋਇਆਗਾ, ਜੋ ਵੀ ਪਾਰਲੀਮੈਂਟ ਦੇ ਸੁਰੱਖਿਆ ਚੂਕ ਹੋਈ ਆ, ਇਹ ਜਾਂਚ ਦਾ ਵਿਸ਼ਾ ਗਾ। ਸੁਰੱਖਿਆ ਜਾਂਚ ਏਜੰਸੀਆਂ ਜਾਂਚ ਕਰਨੀਆਂ, ਅਸਲੀਅਤ ਸਾਹਮਣੇ ਆਵੇਗੀ। ਅਤੇ ਨਾਲ ਦੀ ਨਾਲ ਇੱਕ ਇਹ ਵੀ ਵੱਡੇ ਚਿੰਤਾ ਦਾ ਵਿਸ਼ਾ ਕਿ ਨੌਜਵਾਨ ਰੁਜ਼ਗਾਰ ਦੇ ਲਈ ਜਿੱਥੇ ਸੜਕਾਂ ਦੇ ਉੱਤੇ ਕਿ ਉਤਰ ਕੇ ਪ੍ਰਦਰਸ਼ਨ ਕਰਦੇ ਨੇ, ਹੁਣ ਉਹ ਅਜਿਹੇ ਵੱਡੇ ਕਦਮ ਵੀ ਚੁੱਕ ਰਹੇ ਨੇ। ਆਉਣ ਵਾਲਾ ਸਮੇਂ ਦੇ ਵਿੱਚ ਦੇਸ਼ ਦੀ ਨੌਜਵਾਨੀ ਜਿਹੜੀ ਹੈ ਕਿਸ ਪਾਸੇ ਨੂੰ ਜਾ ਰਹੀ ਹੈ, ਇਹਦੇ ਉੱਤੇ ਵੀ ਧਿਆਨ ਦੇਣ ਦੀ ਲੋੜ ਆ। ਸਰਕਾਰਾਂ ਨੂੰ ਰੁਜ਼ਗਾਰ ਦੇ ਮੌਕੇ ਪੈਦਾ ਕਰਨੇ ਚਾਹੀਦੇ ਹਨ। ਧੰਨਵਾਦ, ਤੁਸੀਂ ਦੇਖਦੇ ਰਹਿਣਾ DeshClick TV.